ਅਸੀਂ ਯਾਰੀ ਯਾਰੀ ਕਰਦੇ ਰਹੇ ਤੇ ਉਹ ਵਕਤ ਗੁਜ਼ਾਰੀ ਕਰਦੇ ਰਹੇ। ਅਸਾਂ ਜਾਨ ਤੋਂ ਵੱਧ ਕੇ ਪਿਆਰ ਕੀਤਾ, ਉਹ ਦੁਨੀਆਦਾਰੀ ਕਰਦੇ ਰਹੇ, ਉਹ ਦੁਨੀਆਦਾਰੀ ਕਰਦੇ ਰਹੇ। ਦੁਨੀਆਦਾਰੀ ਵਿੱਚ ਹੋਇਆ ਮਸਰੂਫ ਜਿਹੜਾ, ਉਮਰ ਜ਼ਾਇਆ ਉਸ ਨਾਦਾਨ ਕੀਤੀ। ਰਹਿਮਤ ਰੱਬ ਦੀ ਉਸ ਤੇ ਨਹੀਂ ਹੁੰਦੀ, ਜਿਹਨੇ ਨੇਕੀ ਨਾ ਵਿੱਚ ਜਹਾਨ ਕੀਤੀ, ਜਿਹਨੇ ਨੇਕੀ ਨਾ ਵਿੱਚ ਜਹਾਨ ਕੀਤੀ। ਤੇ ਰੱਬ ਉਹਦੇ ਗੁਨਾਹ ਬਖਸ਼ਦਾ ਨਹੀਂ, ਜੇ ਸੱਚੀ ਤੋਬਾ ਨਾ ਜਿਸ ਇਨਸਾਨ ਕੀਤੀ। ਉਹਦੇ ਦਿਲ ਦੀ ਅੱਖ ਨਹੀਂ ਖੁੱਲ੍ਹ ਸਕਦੀ, ਗੌਰ ਜਿਹਨੇ ਨਾ ਵਿੱਚ ਕੁਰਾਨ ਕੀਤੀ। ਉਹ ਬੰਦਾ ਹੈਵਾਨ ਦੇ ਨਾਲ ਦਾ ਏ, ਜਿਹਨੇ ਨਫਸ ਦੀ ਨਹੀਂ ਪਹਿਚਾਨ ਕੀਤੀ। ਉਸ ਬੰਦੇ ਦਾ ਮੁੱਲ ਕੱਖ ਵੀ ਨਾ, ਜਿਹਨੇ ਯਾਰ ਦੇ ਨਾਮ ਨਾ ਜਾਨ ਕੀਤੀ। ਤੇ ਜਿਹਨੂੰ ਰਾਹ ਹਦਾਇਤ ਹੋਇਆ, ਰੱਬ ਉਸ ਦੀ ਮੁਸ਼ਕਿਲ ਆਸਾਨ ਕੀਤੀ। ਤੇ ਸੱਚਾ ਆਸ਼ਿਕ ਉਸ ਨੂੰ ਜਾਣ ਬੁੱਲ੍ਹਿਆ, ਉਹ ਜਿਹਨੇ ਯਾਰ ਦੇ ਉੱਤੇ ਜਾਨ ਕੁਰਬਾਨ ਕੀਤੀ, ਜਿਹਨੇ ਯਾਰ ਦੇ ਉੱਤੇ ਜਾਨ ਕੁਰਬਾਨ ਕੀਤੀ। ਤੇ ਗਿਲਾ ਸ਼ਿਕਵਾ ਗੈਰਾਂ ਦਾ ਕਰਨ ਨਾਲੋਂ ਝਾਤੀ ਆਪਣੇ ਅੰਦਰ ਪਾਣ ਚੰਗਾ। ਜ਼ਿਆਦਾ ਬੋਲਣਾ ਕੰਮ ਐ ਮੂਰਖਾਂ ਦਾ, ਘੱਟ ਸੌਣ ਤੇ ਘੱਟ ਖਾਣ ਚੰਗਾ। ਗੈਰਾਂ ਅੱਗੇ ਰੋਣ ਨਾਲੋਂ ਰੱਬ ਆਪਣੇ ਅੱਗੇ ਅਰਜ਼ ਸੁਣਾਉਣ ਚੰਗਾ। ਕਿਸੇ ਕੋਲੋਂ ਖਿਦਮਤ ਲੈਣ ਨਾਲੋਂ ਕਰਨਾ ਕਿਸੇ ਦੇ ਉੱਤੇ ਅਹਿਸਾਨ ਚੰਗਾ, ਕਰਨਾ ਕਿਸੇ ਦੇ ਉੱਤੇ ਅਹਿਸਾਨ ਚੰਗਾ। ਤੇ ਜਿਹੜਾ ਵਿੱਚ ਜਵਾਨੀ ਕਰੇ ਤੋਬਾ, ਬੁੱਢਿਆਂ ਨਾਲੋਂ ਉਹ ਜਵਾਨ ਚੰਗਾ। ਆਏ ਗਏ ਦੀ ਜਿਹੜਾ ਕਰੇ ਸੇਵਾ, ਤੇ ਸਭ ਨਾਲੋਂ ਬੁੱਲ੍ਹਿਆ ਉਹ ਇਨਸਾਨ ਚੰਗਾ। ਜਿਹੜਾ ਕਿਸੇ ਦਾ ਦਿਲ ਨਹੀਂ ਦੁਖੀ ਕਰਦਾ, ਸਮਝ ਉਸ ਨੂੰ ਉਹ ਇਨਸਾਨ ਚੰਗਾ, ਸਮਝ ਉਸ ਨੂੰ ਉਹ ਇਨਸਾਨ ਚੰਗਾ। ਮਗਰੂਰ ਆਲਮ ਦੀ ਸੋਹਬਤ ਨਾਲੋਂ ਸੰਗ ਫਕੀਰ ਦਾ ਚੰਗਾ। ਹਰਾਮ ਦੇ ਸਵਾਦੀ ਟੁਕੜੇ ਨਾਲੋਂ ਹਲਾਲ ਦੀ ਭੁੱਖ ਚੰਗੀ। ਤੇ ਬੁੱਲ੍ਹਿਆ, ਕਿਸੇ ਦੇ ਝੂਠੇ ਇਸ਼ਕ ਨਾਲੋਂ ਅਸੀਂ ਇਸ਼ਕ ਖੁਦਾ ਦਾ ਪਾਇਆ ਏ। ਤੇ ਜਿਹਨੇ ਲਾ ਕੇ ਪਿੱਛੇ ਨਹੀਂ ਮੁੜਨਾ, ਅਸੀਂ ਐਸਾ ਯਾਰ ਬਣਾਇਆ ਏ, ਅਸੀਂ ਐਸਾ ਯਾਰ ਬਣਾਇਆ ਏ।
ਓ ਬੁੱਲ੍ਹਿਆ, ਘਾਟੇ ਝੱਲਣੇ ਪੈਂਦੇ ਨੇ, ਜੇ ਹੋਵੇ ਸ਼ੌਕ ਵਫ਼ਾਵਾਂ ਦਾ। ਕਈ ਬੋਲ ਕੁਬੱਲੇ ਵੀ ਖਾਸੇ ਸੁਣਨੇ ਪੈਂਦੇ ਨੇ। ਸਭ ਜਰਨ ਲਈ ਇੱਥੇ ਜਿਗਰੇ ਰੱਖਣੇ ਪੈਂਦੇ ਨੇ। ਮੰਜ਼ਲ ਪਾਉਣ ਲਈ ਕਈ ਦੁੱਖੜੇ ਝੱਲਣੇ ਪੈਂਦੇ ਨੇ। ਬੜੇ ਵਾਧੇ ਘਾਟੇ ਨਾਲ ਹੀ ਸਹਿਣੇ ਪੈਂਦੇ ਨੇ, ਬੜੇ ਵਾਧੇ ਘਾਟੇ ਨਾਲ ਹੀ ਸਹਿਣੇ ਪੈਂਦੇ ਨੇ। ਦਿਲ ਦਾ ਕੀ ਹਾਲ ਸੁਣਾਵਾਂ, ਵਿੱਚ ਹਿਜਰ ਦੇ ਘੁਲਦੀ ਜਾਵਾਂ। ਤੇਰੀ ਯਾਦ ਵਿੱਚ ਪਾਗਲ ਹੋ ਕੇ ਓਏ ਬੁੱਲ੍ਹਿਆ, ਆਪਣਾ ਆਪ ਵੀ ਭੁੱਲਦੀ ਜਾਵਾਂ, ਆਪਣਾ ਆਪ ਵੀ ਭੁੱਲਦੀ ਜਾਵਾਂ। ਐ ਰੋਗ ਇਸ਼ਕ ਬੇਦਰਦੀ ਏ, ਮੈਂ ਰੋਗ ਇਸ਼ਕ ਦਾ ਲਾ ਬੈਠੀ। ਐ ਇਸ਼ਕ ਲਿਬਾਸ ਕਾਲਾ ਏ, ਮੈਂ ਕਾਲਾ ਝੋਲਾ ਪਾ ਬੈਠੀ, ਮੈਂ ਕਾਲਾ ਝੋਲਾ ਪਾ ਬੈਠੀ। ਚੰਗਾ ਵੇਲਾ ਮੋੜ ਦੇ ਸਾਈਆਂ, ਤੈਨੂੰ ਕਾਹਦੀ ਥੋੜ ਵੇ ਸਾਈਆਂ। ਯਾਦ ਸੱਜਣਾਂ ਦੀ ਰੋਜ਼ ਤੜਫਾਏ, ਹੁਣ ਤਾਂ ਨਜ਼ਰ ਕਰਮ ਦੀ ਕਰ ਦੇ ਸਾਈਆਂ। ਨੈਣਾਂ ਮੇਰਿਆਂ ਦਾ ਨੀਰ ਹੁਣ ਸੁੱਕਦਾ ਜਾਵੇ, ਹੁਣ ਤਾਂ ਆਸ ਦਾ ਮੀਂਹ ਵਰਾ ਦੇ ਸਾਈਆਂ, ਹੁਣ ਤਾਂ ਆਸ ਦਾ ਮੀਂਹ ਵਰਾ ਦੇ ਸਾਈਆਂ। ਐਨ ਇਸ਼ਕ ਦੇ ਮਹਿਕਮੇ ਮੈਂ ਵੜਿਆ, ਅੱਗੋਂ ਇਸ਼ਕ ਨੇ ਮੇਰੀ ਰਸਾਈ ਲੁੱਟ ਲਈ। ਮੈਂ ਗਿਆ ਸੀ ਇਸ਼ਕ ਦੀ ਦੀਦ ਖਾਤਰ, ਪਰ ਇਸ਼ਕ ਨੇ ਮੇਰੀ ਤਨਹਾਈ ਲੁੱਟ ਲਈ। ਇਸ਼ਕ ਲੁੱਟਦਾ ਪੀਰ ਪੈਗੰਬਰਾਂ ਵਲੀਆਂ ਨੂੰ, ਕਈ ਬਾਦਸ਼ਾਹਾਂ ਦੀ ਬਾਦਸ਼ਾਹੀ ਲੁੱਟ ਲਈ। ਤੇਰਾ ਕੀ ਅਜੇ ਲੁੱਟਿਆ ਏ ਬੁੱਲ੍ਹਿਆ, ਇਸ ਇਸ਼ਕ ਨੇ ਖੁਦਾ ਦੀ ਖੁਦਾਈ ਲੁੱਟ ਲਈ, ਇਸ ਇਸ਼ਕ ਨੇ ਖੁਦਾ ਦੀ ਖੁਦਾਈ ਲੁੱਟ ਲਈ। ਐ ਦੁਨੀਆ ਦਿਨ ਚਾਰ ਦਿਹਾੜੇ, ਕੀ ਇੱਥੋਂ ਲੈ ਜਾਣਾ। ਯਾਰ ਬਣਾ ਲੈ ਕਮਲੀ ਵਾਲਾ, ਜੇ ਤੂੰ ਜੰਨਤ ਜਾਣਾ, ਜੇ ਤੂੰ ਜੰਨਤ ਜਾਣਾ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।